ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jagjeet Bathinde ala, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਲੈ ਦਰਸ਼ਕੋ, ਅੱਜ ਫੇਰ ਬਹੁਤ ਮਿਹਨਤੀ ਪਰਿਵਾਰ ਦੇ ਘਰੇ ਪਹੁੰਚੇ ਆ, ਜਿਹੜੇ ਕਾਫੀ ਅਣਥੱਕ ਮਿਹਨਤ ਕਰਦੇ ਆ। ਤਾਂ ਕਾਫੀ ਜਾਨਵਰ ਵੀਰ ਵਰਗਿਆਂ ਨੇ ਹੁਣ ਵਧਾਉਣੇ ਸ਼ੁਰੂ ਕਰਤੇ। ਦੁੱਧ ਦੇ ਕਾਰੋਬਾਰ ਦੀ ਗੱਲ ਕਰੀਏ ਤਾਂ ਲੰਬੇ ਸਮੇਂ ਤੋਂ ਦੁੱਧ ਦਾ ਕਾਰੋਬਾਰ ਹੈ, ਅਣਥੱਕ ਮਿਹਨਤ ਕਰਕੇ ਕਾਫੀ ਤਰੱਕੀ ਵਾਲੇ ਪਾਸੇ ਗਏ ਆ। ਜਿਹੜੇ ਕੋਈ ਭਰਾ ਚੈਨਲ ਤੇ ਨਵੇਂ ਆਏ ਆ ਤਾਂ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ, ਜਿਹੜੇ ਫੇਸਬੁੱਕ ਤੇ ਜੁੜੇ ਆ ਪੇਜ ਨੂੰ ਫੋਲੋ ਤੁਸੀਂ ਜ਼ਰੂਰ ਕਰ ਲਿਓ। ਤੇ ਅੱਜ ਵੀਰ ਦੇ ਕੋਲੇ ਜਗ੍ਹਾ ਦੀ ਕਮੀ ਹੋਣ ਦੇ ਕਾਰਨ ਤੇ ਵੀਰ ਨੇ ਜਿਹੜੀ ਕੰਬਾਈਨ ਹੈਗੀ ਵੱਡੀ, ਉਹ ਸੇਲ ਕਰਨੀ ਹੈ। ਸੀਜ਼ਨ ਹੋ ਗਿਆ ਸਟਾਰਟ। ਜਿਹੜੇ ਵੀ ਸੱਜਣ ਕੋਈ ਕੰਬਾਈਨ ਲੱਭਦੇ ਆ, ਬਿਲਕੁਲ ਹਰ ਇੱਕ ਐਂਗਲ ਤੋਂ ਹਰ ਇੱਕ ਚੀਜ਼ ਉਹਦੀ ਕੈਮਰੇ ਦੇ ਵਿੱਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਨੰਬਰ ਵੀਰ ਦਾ ਪੱਟੀ ਤੇ ਛੱਡਾਂ। ਗੱਲਬਾਤ ਸਾਡੇ ਬਾਪੂ ਜੀ ਨਾਲ, ਵੀਰ ਜੀ ਵਰਗਿਆਂ ਨਾਲ ਕਰਾਉਣੇ ਆ। ਮੇਰੇ ਵੱਲੋਂ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਠਾਕ ਹੋ ਜੀ?
ਠੀਕ ਹੈ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ। ਬਾਪੂ ਜੀ, ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਆਪਣਾ ਨਾਮ ਦੱਸਿਓ ਜੀ।
ਦੀਦਾਰ ਸਿੰਘ ਨਾਮ ਮੇਰਾ, ਪਿੰਡ ਗਿੱਲਪੱਤੀ, ਜ਼ਿਲ੍ਹਾ ਬਠਿੰਡਾ।
ਜੀ, ਤੁਹਾਡਾ ਬਾਈ ਜੀ ਕੀ ਨਾਮ ਹੈ?
ਸਰਬਜੀਤ ਸਿੰਘ ਹੈ ਜੀ ਮੇਰਾ
ਸਰਬਜੀਤ ਬਾਈ, ਜੇ ਆਪਾਂ ਸੇਲ ਦੀ ਗੱਲ ਹੀ ਕਰੀਏ ਅੱਜ, ਫਿਰ ਕੀ ਚੀਜ਼ ਸੇਲ ਕਰਨੀ ਹੈ ਤੁਸੀਂ?
ਨਾਮ। ਕੰਬਾਈਨ ਸੇਲ ਕਰਨੀ ਹੈ ਬਾਈ ਜੀ।
ਕੱਲੀ ਕੰਬਾਈਨ ਹੀ ਆ, ਹੋਰ ਤਾਂ ਨਹੀਂ ਕੁਝ ਕੈਮਰੇ 'ਚ ਪਾਉਣਾ?
ਨਹੀਂ ਜੀ, ਨਹੀਂ ਜੀ, ਕੱਲੀ ਕੰਬਾਈਨ ਜੀ।
ਅੱਛਾ, ਕਿਹੜਾ ਮਾਡਲ ਹੈ ਜੀ ਉਹ?
ਉਹ 2006 ਮਾਡਲ ਹੈ ਜੀ।
ਜੀ।
ਹਾਂਜੀ।
ਹੁਣ ਫਿਰ ਸੇਲ ਕਰਨ ਦਾ ਕਿਵੇਂ ਬਾਪੂ ਮਨ ਕਰ ਲਿਆ?
ਮਨ ਐਂ ਕਰ ਲਿਆ ਵੀ ਜਗ੍ਹਾ ਦੀ ਤੰਗੀ ਹੋ ਗਈ, ਪਸ਼ੂ ਵਧਾਉਣੇ ਆ, ਪਹਿਲਾਂ ਵੀ ਪਸ਼ੂ ਕਾਫੀ ਹੋ ਗਏ ਤੇ ਜਗ੍ਹਾ ਦੀ ਤੰਗੀ ਕਰਕੇ ਸੰਦ ਆ ਜਿਹੜੇ ਸੁਪਰ ਸੀਡਰ ਆ, ਉਹ ਵੀ ਕਿਸੇ ਦੇ ਘਰੇ ਖੜਾ ਹੈ ਤੇ ਇਹਦਾ ਕਟਰ ਵੀ ਕੋਲਡ ਸਟੋਰੇਜ 'ਚ ਖੜਾ ਹੈ, ਜ਼ੀਰੋ ਡਰਿਲ ਕਿਸੇ ਦੇ ਘਰੇ ਖੜੀ ਹੈ, ਤਵੀਆਂ ਕਿਸੇ ਦੇ ਘਰੇ ਖੜੀਆਂ ਤੇ ਟਰੈਕਟਰ ਵਾਲੀ ਜਿਹੜੀ ਗੱਡੀ ਪਹਿਲਾਂ ਹੁੰਦੀ ਸੀ ਹੁੱਕ ਵਾਲੀ, ਉਹ ਕਿਸੇ ਦੇ ਘਰੇ ਖੜੀ ਹੈ। ਸੰਦ ਸਾਰੇ
ਸਾਰਾ ਕੁਝ ਫਿਰ ਖੱਖਰ ਭੱਖਰ ਹੀ ਕਹਿ ਸਕਦੇ ਆ, ਹਨਾ?
ਬਾਕੀ ਜਗ੍ਹਾ ਦੀ ਬਹੁਤ ਕਮੀ ਕਰਕੇ ਮਸ਼ੀਨ ਘਰੇ ਖਲੇਰੀ ਆ, ਟਰੈਕਟਰ ਤੇ ਟਰਾਲੀ ਤੇ ਤੂੜੀ ਵਾਲੀ ਮਸ਼ੀਨ ਘਰੇ ਖੜੀ ਆ।
ਜਗ੍ਹਾ ਦੀ ਕਮੀ ਹੋ ਗਈ ਨਾ।
ਬਸ ਆਹੀ ਚਾਰ ਪੰਜ ਸੰਦ ਘਰੇ ਖੜੇ ਆ, ਬਾਕੀ ਤਾਂ ਸਾਰੇ ਕੋਈ ਕਿਸੇ ਦੇ ਘਰੇ ਆ, ਕੋਈ ਕਿਸੇ ਦੇ ਘਰੇ ਲਾ ਛੱਡਿਆ।
ਅੱਛਾ, ਫਿਰ ਹੁਣ ਫਾਰਮ ਵਧਾਉਣ ਵਾਲੇ ਪਾਸੇ ਹੋ ਗਏ, ਫਿਰ ਇਹ ਆ ਵੀ ਇੰਨੇ ਪਾਸੇ ਕਾਰੋਬਾਰ ਮੈਨੇਜ ਨਹੀਂ ਹੋ ਸਕਦਾ।
ਹਾਂਜੀ, ਹਾਂਜੀ।
ਨਹੀਂ ਹੋ ਸਕਦਾ।
ਲਓ ਜੀ ਦਰਸ਼ਕੋ, ਨਾਲ ਦੀ ਨਾਲ ਬਾਪੂ ਜੀ ਵਰਗਿਆਂ ਨਾਲ, ਸਾਡੇ ਵੀਰ ਵਰਗਿਆਂ ਨਾਲ ਤੁਹਾਡੀ ਗੱਲਬਾਤ ਵੀ ਕਰਾਉਂਦੇ ਰਹਾਂਗੇ। ਜਿਹੜੇ ਕੋਈ ਭਰਾ ਮਸ਼ੀਨ ਭਾਲਦੇ ਫਿਰਦੇ ਆ, ਪਿੰਡਾਂ ਦੇ ਵਿੱਚ ਗੇੜੇ ਖਾਂਦੇ ਫਿਰਦੇ ਆ, ਖੱਜਲ ਖੁਆਰ ਹੋਣ ਦੀ ਲੋੜ ਨਹੀਂ। ਜਿਹੜੀ ਗੱਲ ਕਹਾਂਗੇ ਉਹ ਗੱਲ ਨਿਬੜੂਗੀ। ਲਾਲੇ, ਕਿੰਨਾ ਕੁ ਚਿਰ ਹੋ ਗਿਆ ਆਪਾਂ ਨੂੰ ਲਈ ਨੂੰ ਮਸ਼ੀਨ?
ਇਹ ਬਾਈ ਜੀ ਆਪਾਂ ਪਿੰਡੋਂ ਹੀ ਲਈ ਸੀਗੀ ਆਪਣੇ।
ਹਾਂ।
ਇਹ 2011 ਚ ਲਈ ਸੀ।
ਜੀ।
ਹਾਂਜੀ, ਆਪਾਂ ਨੂੰ ਘੱਟੋ ਘੱਟ ਮੰਨ ਲਓ 28 29 ਸੀਜ਼ਨ ਹੋਏ, ਆਪਣੇ ਕੋਲ ਹੀ ਹੈ ਇਹ। ਹਾਂਜੀ।
ਹੁਣ ਫਿਰ ਬਾਹਰ ਹੀ ਖੜੀ ਆ, ਕਾਗਜ਼ ਕੂਗਜ਼ ਪਾਇਆ ਕਿ ਉਹੀ ਖੜੀ ਆ?
ਨਹੀਂ ਨਹੀਂ ਬਾਈ ਜੀ, ਆਪਣੇ ਸ਼ੈੱਡ 'ਚ ਲੱਗਦੀ ਹੈ ਜੀ ਅੰਦਰ, ਉਦੋਂ ਤੋਂ ਹੀ ਸ਼ੈੱਡ 'ਚ ਲੱਗਦੀ ਹੈ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਪ੍ਰੋਪਰ ਸ਼ੈੱਡ ਬਣਾਇਆ ਵਿਆ ਉਵੇਂ।
ਹਾਂਜੀ ਹਾਂਜੀ, ਸੰਦਾਂ ਦੇ ਸਾਰੇ ਇੱਧਰ ਵੀ ਬਣਾਇਆ ਸੀਗਾ ਜੀ ਸ਼ੈੱਡ।
ਹਾਂ।
ਇੱਧਰ ਵੀ ਹੁਣ ਪਸ਼ੂਆਂ ਦਾ ਹੋ ਗਿਆ, ਤੁਸੀਂ ਦੇਖ ਲਓ ਹੁਣ ਅੰਦਰ ਪਸ਼ੂ ਬੰਨਣੇ ਪੈ ਰਹੇ ਆ, ਤਾਂ ਕਰਕੇ ਜਗ੍ਹਾ ਦੀ ਕਮੀ ਕਰਕੇ ਵੇਚ।
ਦਰਸ਼ਕੋ, ਜਿਹੜੇ ਪਾਸੇ ਨਿਗਾਹ ਮਾਰਦੇ ਆ ਉਸ ਪਾਸੇ ਹੀ ਜਾਨਵਰ ਹੀ ਜਾਨਵਰ ਹੈ। ਤੇ ਵੇਖੋ ਤੁਸੀਂ, ਪ੍ਰੋਪਰ ਬਾਈ ਨੇ ਮਸ਼ੀਨ ਵਾਕਈ ਅੰਦਰ ਲੁਕੋ ਕੇ ਲਾਈ ਵੀ ਹੈ। ਟਾਇਰਾਂ ਬਾਰੇ ਇੱਕ ਪ੍ਰੋਪਰ ਸਰਬਜੀਤ ਕੋਲੇ ਖੜ ਕੇ ਮਾੜੀ ਜਿਹੀ ਜਾਣਕਾਰੀ ਦਿਓ ਬਾਈ।
ਹਾਂਜੀ, ਟਾਇਰ ਆਪਾਂ ਨਵੇਂ ਪਵਾਏ ਸੀ ਜੀ ਇਹਨੂੰ, ਡੇਢ ਤਿੰਨ ਸੀਜ਼ਨ ਹੀ ਹੋਇਆ ਜੀ ਨਵੇਂ ਪਵਾਇਆ ਨੂੰ। ਇਹ ਜੇਕੇ ਦੇ ਅਗਲੇ ਟਾਇਰ ਹੈ ਜੀ, ਮਗਰਲੇ ਟਾਇਰ ਜੀ MRF ਦੇ, ਮਗਰਲੇ MRF ਦੇ ਟਾਇਰ ਹੈ ਜੀ।
MRF ਦੇ ਆ। ਉਹਦਾ ਦੋ ਸੀਜ਼ਨ ਲਾਇਆ ਉਹਨਾਂ ਨੇ ਤਾਂ ਨਵੇਂ, ਬਿਲਕੁਲ ਨਵੇਂ ਆ।
ਉਹ ਦੋ ਸੀਜ਼ਨ ਹੀ ਹੋਇਆ ਜੀ, ਇਹ ਵੀ ਨਵੇਂ ਪਾਇਆ ਜੀ।
ਟਾਇਰ ਸਾਰੇ ਨਵੇਂ ਆ, ਲੋਕਲ ਹੀ ਚੱਲਦੀ ਹੈ।
ਹਾਂਜੀ।
ਚੱਲਦੀ ਫਿਰ ਬਾਪੂ ਇੱਕ ਹਿਸਾਬ ਨਾਲ ਪਿੰਡ ਪਿੰਡ 'ਚ ਹੀ ਆ ਫਿਰ।
ਪਿੰਡ ਪਿੰਡ ਹੀ ਚੱਲਦੇ ਆ, ਪਿੰਡ ਪਿੰਡ ਹੀ, ਬਾਹਰ ਕਿਤੇ ਨਹੀਂ। ਕਦੇ ਵੀ ਸਮਾਨ ਇਹਦਾ ਜਿਹੜਾ ਪਾਇਆ, ਰੀਜਨਲ ਸਮਾਨ ਪਾਇਆ, ਜਿਹੜਾ ਕੋਈ ਲੋੜ ਪੈਂਦੀ ਹੈ। ਜੇ ਕੋਈ ਘਸ ਗਿਆ ਨਹੀਂ ਵੀ ਉਹ ਤੋਂ ਮਾਲ ਭਰਾ ਕੇ ਤੇ ਉਹਦਾ ਗ੍ਰਾਈਂਡ ਕਰਾ ਕੇ ਤੇ ਉਹ ਸ਼ਾਫਟ ਪਾਤੀ, ਬਿਲਕੁਲ ਨਵੀਂ ਪਾਉਂਦੇ ਆ। ਉਧਰ ਆਪਣੇ ਘਰੇ ਪਈਆਂ 6-7 ਸ਼ਾਫਟਾਂ ਪਈਆਂ।
ਜੀ।
ਹਾਂ, ਕੱਢੀਆਂ ਪਈਆਂ, ਮਤਲਬ ਉਹ ਬੇਕਾਰ ਹੈ।
ਉਹ ਕੰਮ ਨਹੀਂ ਵੀ ਜਿਵੇਂ
ਨਾ ਚਾਲੂ ਕੰਮ
ਨਹੀਂ ਨਹੀਂ, ਜਬ ਤੱਕ ਵਾਲਾ ਕੰਮ
ਜੱਪ ਤੱਪ ਵਾਲਾ ਕੰਮ ਨਹੀਂ ਹਨਾ।
ਜਬ ਤੱਕ ਨਹੀਂ ਕੰਮ।
ਹਾਂ,
ਕੰਮ ਜਿਹੜਾ ਕਰਾਉਣਾ ਹੈ ਰੀਜਨਲ ਹੀ ਕਰਾਉਣਾ ਹੈ। ਚਾਰ ਪੈਸੇ ਭਾਵੇਂ ਵੱਧ ਲੱਗ ਜਾਣ, ਇਹ ਜਿਹਾ ਕੰਮ ਨਹੀਂ ਕਰਾਇਆ ਤੇ ਮੁੱਢ ਤੋਂ ਹੀ।
ਵਾਹ ਜੀ। ਅੱਛਾ ਜੀ।
ਕਦੇ ਕੋਈ ਬ੍ਰੇਕ ਡਾਊਨ ਨਹੀਂ ਆਉਂਦੀ ਜਮੀ ਅਸੀਂ।
ਹਾਂ, ਕਦੇ ਬ੍ਰੇਕ ਡਾਊਨ ਨਹੀਂ ਆਉਂਦੀ ਬਸ।
ਹਾਂਜੀ, ਪੂਰੀ
ਜੀ।
ਹਾਂ ਹਾਂ,
ਵਧੀਆ ਚੱਲ ਰਹੀ।
ਕੀ ਇਹਦੀ ਡਿਮਾਂਡ ਡਮੂੰਡ ਕੀ ਕਰਦੇ ਹੋ ਜੀ ਬਾਪੂ? ਦੇਣ ਲੈਣ ਵਾਲੀ ਗੱਲ ਹੀ ਕਰਦੇ ਬਸ।
ਬਸ ਦੇ ਲੈਣ ਵਾਲੀ ਗੱਲ ਹੀ ਹੈ, ਆਪਾਂ ਨਾ ਕੋਈ 10 ਮੰਗੀ ਨਾ 8 ਮੰਗੀ, ਦਾ 6.5 ਲੱਖ ਰੁਪਏ ਦੇ ਦਾਂਗੇ ਆਪਾਂ ਇਹ।
ਲੈ ਵੀ ਦਰਸ਼ਕੋ, ਚੈੱਕ ਤੁਸੀਂ ਕਰ ਲਓ। ਸਟਿੱਕਰਾਂ ਦੀ ਗੱਲ ਕਰੀਏ, ਰੰਗ ਰੂਪ ਦੀ ਗੱਲ ਕਰੀਏ, ਸਾਂਭ ਸੰਭਾਲ ਦੀ ਗੱਲ ਕਰੀਏ, ਹਰ ਇੱਕ ਚੀਜ਼ ਦਾ ਕੈਮਰੇ ਦੇ ਵਿੱਚ ਆਪਾਂ ਕੈਦ ਕਰ ਲਈ।
ਇੰਜਣ ਤੇ ਗੇਅਰ ਦੀ ਸਾਰੇ ਸਮਾਨ ਦੀ ਮਤਲਬ ਜ਼ਿੰਮੇਵਾਰੀ ਸਾਡੀ, ਸੀਜ਼ਨ ਦੀ ਜ਼ਿੰਮੇਵਾਰੀ ਹੈ। ਜੇ ਕੋਈ ਟੁੱਟ ਭੱਜ ਹੋ ਗਈ ਉਹ ਤਾਂ ਵੱਖਰੀ ਗੱਲ ਹੈ, ਵੈਸੇ ਕੋਈ ਚੀਜ਼ ਦੀ ਲੋੜ ਨਹੀਂ ਪੈਂਦੀ। ਇੰਜਣ, ਗੇਅਰ, ਟਾਇਰ, ਚਾਰੇ ਟਾਇਰ ਨਵੇਂ ਹੈ, ਇੰਜਣ ਨਵਾਂ ਹੈ, ਗੇਅਰ ਨਵੇਂ ਹੈ, ਮਤਲਬ ਜਮਾਂ 16 ਆਨੇ ਹੈ।
ਜੀ ਮਾਣ ਤਾਨ ਮਾੜਾ ਮੋਟਾ ਕਰ ਦਿਓਗੇ?
ਉਹ ਮੌਕੇ ਤੇ ਦੇਖ ਲਾਂਗੇ, ਥੋੜਾ ਬਹੁਤਾ ਕੋਈ ਮਾਨ ਤਾਨ ਹੋ ਜੂ ਬਸ।
ਪਹਿਲੇ ਬਾਪੂ ਕਹਿੰਦਾ ਚੂੜੀ ਪੂਰੀ ਕੱਸਤੀ ਹੈ ਨਾ ਪਹਿਲੇ ਦਰਸ਼ਕੋ।
ਪਹਿਲਾਂ ਆਪਾਂ ਪਹਿਲਾਂ ਹੀ ਉਹਨੇ ਹੀ ਦੱਸਿਆ ਵੀ ਜਿੰਨਾ ਕੁ ਲੈਣਾ, ਬਸ ਫਿਰ ਵੀ ਉਹਦੇ ਚੋਂ 1000
ਹਾਂ ਜੀ।
ਇਹਨੂੰ ਮਾਨਤਾਨ ਹੋ
2000 ਮਾਨ ਤਾਨ ਕਰ ਦਾਂਗੇ ਫਿਰ ਵੀ।
ਫਿਰ ਬਾਪੂ ਜੀ ਮਜਬੂਰੀ ਹੋ ਗਈ ਫਿਰ ਮਸ਼ੀਨ,
ਮਜਬੂਰੀ ਹੋ ਗਈ ਆ। ਵੇਖ ਲਓ ਤੁਸੀਂ, ਪਸ਼ੂ ਖੜੇ ਐ, ਆ ਫੀਡ ਪਈ ਐ, ਉਸ ਉਧਰਲੇ ਬਾਹਰਲੇ ਪਾਸੇ ਦੁਕਾਨਾਂ ਆਪਣੀਆਂ, ਉਹ 'ਚ ਫੀਡ ਪਈ ਐ। ਆਪਾਂ ਫੀਡ ਦਾ ਵੀ ਥੋੜਾ ਬਹੁਤਾ ਕੰਮ ਕਰਦੇ ਆ, ਜਿੰਨਾ ਕੁ ਮਤਲਬ ਖਾਸ ਖਾਸ ਬੰਦੇ ਆਪਣਾ ਉਹਨਾਂ ਨੂੰ ਦਿੰਨੇ ਆ। ਤੇ ਆ ਜਗ੍ਹਾ ਦੇਖ ਲਓ ਹੁਣ, ਉਧਰ ਪਸ਼ੂ ਖੜੇ ਐ, ਅੱਗੇ ਉੱਥੇ ਖਲਿਆਰ ਕੇ ਰਿਪੇਅਰ ਕਰਦੇ ਸੀ, ਉਹ ਵੀ ਜਗ੍ਹਾ ਰੁਕ ਗਈ। ਹੁਣ ਇਹ ਜਗ੍ਹਾ ਵੀ ਰੁਕ ਗਈ, ਛਾਵੇਂ ਇੱਥੇ ਛਾਵੇਂ ਪਸ਼ੂ ਬੰਨਿਆ ਕਰਾਂਗੇ ਇੱਥੇ। ਹੁਣ ਜਗ੍ਹਾ ਦੇ ਤੋੜਿਆ, ਧੁੱਪੇ ਧੁੱਪੇ ਦਾ ਕਿੱਥੇ ਖੜ ਸਕਦੇ ਆ ਪਸ਼ੂ ਤੋਂ ਬਾਅਦ।
ਕਿਉਂਕਿ ਸਿਆਲੋ ਸਿਆਲ ਤਾਂ
ਤਾਂ
ਸਿਆਲ ਤਾਂ ਭੀੜ ਸੰਗੀੜ ਦਾ ਲੰਘ ਗਿਆ, ਉਹ ਤਾਂ ਚਲੋ ਲੰਘ ਗਈ।
ਭੀੜ ਭੀੜ ਲੰਘ ਗਈ
ਮਾੜਾ ਮੋਟਾ ਇਹ ਠੰਡ ਘੱਟ ਮੰਨਦੀਆਂ ਹੁੰਦੀਆਂ, ਮਾੜੇ ਮੋਟੇ ਵਾਲੇ ਦਿਨ ਜਾਂਦੀਆਂ ਨਹੀਂ,
ਬਾਹਰ ਵੀ ਚੱਲ ਜਾਂਦੀ ਸੀ। ਹਾਂਜੀ,
ਜੀ।
ਤੇ ਗਰਮੀ ਤਾਂ ਫਿਰ ਗਰਮੀ ਦਾ ਬਹੁਤ ਮੰਨਦੀਆਂ। ਇਹਨਾਂ ਨੂੰ ਇੱਥੇ ਬੰਨ ਕੇ ਇੱਥੇ ਕੂਲਰ ਕਾ ਉਹ ਲਾ ਕੇ, ਕੂਲਰ ਵੀ ਲਾਵਾਂਗੇ, ਪੱਖੇ ਲਾਵਾਂਗੇ, ਫੁਹਾਰੇ ਪੂਰੇ ਲਾ ਕੇ ਫਿਰ ਇਹਦੇ 'ਚ ਖਲਿਆਰਾਂਗੇ ਇਹਨੂੰ, ਇੱਥੇ
ਜੀ।
ਪਸ਼ੂਆਂ ਦਾ ਇੱਥੇ ਕਰਨਾ ਜੀ,
ਪਸ਼ੂ ਬੰਨਾਂਗੇ, ਇੱਥੇ ਜੁਗਾੜ ਕਰਨਾ ਸੀ, ਤਾਂ ਇਸੇ ਕਰਕੇ ਵੇਚਦੇ ਹਾਂ ਅਸੀਂ।
ਵਾਹ ਜੀ ਵਾਹ।
ਹਾਂਜੀ ਹਾਂਜੀ, ਇਸੇ ਕਰਕੇ।
ਬਾਪੂ ਜੀ ਰਿਟਾਇਰਮੈਂਟ ਲੈ ਲਈ ਕਿ ਪਰ ਸੰਘਰਸ਼ ਜਾਰੀ ਆ?
ਰਿਟਾਇਰਮੈਂਟ ਤਾਂ ਲਈ ਵੀ ਹੈ ਤੇ ਜਾਰੀ ਹੈ, ਸਾਰਾ ਕੁਝ ਹੀ ਹੈ।
ਜਾਰੀ ਹੈ ਜੀ, ਇਹ ਤਾਂ
ਹਾਂ
ਅੱਛਾ,
ਚੱਲ ਕੰਮ ਕਾਰ ਕਰ ਰਹੇ
ਹਾਂ, ਬਸ ਹੀ
ਆਹ ਕੰਮ ਕਰਿਆ ਮੁੜ ਕੇ ਬਾਪੂ ਵਿਹਲਾ, ਆਹ ਕੰਮ ਕਰਿਆ ਮੁੜ ਕੇ ਬਾਪੂ ਵਿਹਲਾ ਵਾਲੇ।
ਬਸ ਆਹੀ ਹੈ।
ਹਾਂਜੀ।
ਜਵਾਕ ਛੱਡਿਆ, ਪੋਤੀਆਂ ਉਹਨਾਂ ਨੂੰ ਛੱਡਿਆ, ਸਕੂਲ ਲਿਆ, ਕਿਸੇ ਨੂੰ ਛੱਡਿਆ, ਕਿਸੇ ਨੂੰ ਲਿਆ, ਤਾਂ ਇਸ ਤਰ੍ਹਾਂ ਚੱਲੀ ਜਾਂਦਾ ਕੰਮ। ਬਸ ਹੁਣ ਆਪਣੀ ਤਾਂ ਰਿਟਾਇਰਮੈਂਟ ਹੀ ਹੈ ਬਸ, ਕੰਮ ਤਾਂ ਇਹਨਾਂ ਨੇ ਕਰਨਾ ਵੈਸੇ, ਜ਼ਿੰਮੇਵਾਰੀ ਫਿਰ ਵੀ ਹਲੇ ਫਿਰ ਸਿੱਟੀ ਬੈਠੇ ਆ ਇਹ, ਕੋਈ ਦੇਣਾ ਲੈਣਾ ਉਹ ਮੇਰੇ ਤੇ ਹੀ ਹਟਿਆ ਲਿਆ ਸਾਰਾ ਕੁਝ।
ਚਲੋ ਜੀ, ਵੱਡੀ ਜ਼ਿੰਮੇਵਾਰੀ। ਵਾਹ ਜੀ ਵਾਹ। ਹਾਂ, ਕਿਉਂਕਿ ਪੁਰਾਣੇ ਬੰਦਿਆਂ ਦੇ ਬਾਪੂ ਤਜਰਬੇ ਆ, ਦਾੜੀ ਕੋਈ ਇਹ ਧੁੱਪ ਨਾਲ ਛਾਂ ਨਾਲ ਨਹੀਂ ਚਿੱਟੀ ਹੋਈ, ਇਹ ਜ਼ਿੰਦਗੀ ਦੇ ਸੰਘਰਸ਼ਾਂ ਵਿੱਚ ਦੀ ਨਿਕਲ ਨਿਕਲ ਚਿੱਟੀ ਹੁੰਦੀ ਆ, ਹਨਾ?
ਤਜਰਬੇ ਹੁੰਦੇ ਆ। ਹਾਂ, ਧੁੱਪ ਨਾਲ। ਹਾਂਜੀ ਹਾਂਜੀ, ਹਾਂ, ਸੰਘਰਸ਼ ਬਸ। ਇਹ ਤੁਸੀਂ ਸਮਝ ਲਓ ਵੀ ਮਹਾਰਾਜ ਦੀ ਕਿਰਪਾ ਨਾਲ ਜਦੋਂ ਚੱਲੇ ਆ, ਫੀਟਰ ਮਸ਼ੀਨ ਤੋਂ ਚੱਲੇ ਆ, ਘਰ ਦੀ ਤੇ ਜਿਹੜੀ ਜ਼ਮੀਨ ਹੈਗੀ ਆ ਕੁਛ ਨਿੱਕੇ ਟੁੱਕੇ ਤੇ ਲੈ ਕੇ ਵਾਹੀ ਕਰਦੇ ਆ, 25-30 ਕਿੱਲਿਆਂ ਦੀ ਵਾਹੀ ਕਰਦੇ ਆ, ਇਹੀ ਗੱਲ ਨਹੀਂ।
ਹੂੰ ਹੂੰ ਜੀ,
ਤੇ ਫੀਟਰ ਮਸ਼ੀਨ ਤੋਂ ਚੱਲੇ, ਮਹਾਰਾਜ ਨੇ ਇੱਥੋਂ ਤੱਕ ਪਹੁੰਚਾ ਦੇ।
ਵਾਹ।
ਤੇ ਹਾਂਜੀ, ਆ ਤੁਹਾਡੇ ਸਾਹਮਣੇ ਸੰਘਰਸ਼ ਦਾ ਬਸ ਮਿਹਨਤ ਤਾਂ ਕਰਨੀ ਪੈਂਦੀ ਹੈ, ਮਿਹਨਤ ਨਾਲ ਹੀ ਹੈ।
ਸੰਘਰਸ਼ ਬਾਪੂ ਜੀ ਕਿੰਨਾ ਚਿਰ ਆ ਫਿਰ? ਹਾਂ। ਹੂੰ
ਨਸ਼ੇ ਪੱਤੇ ਦੇ ਨੇੜੇ ਨਹੀਂ ਗਏ ਅੱਜ ਤੱਕ, ਮਹਾਰਾਜ ਦੀ ਕਿਰਪਾ ਹੈ, ਲੜ ਲਾ ਲਈ ਉਹਨੇ ਸੱਚੇ ਪਾਤਸ਼ਾਹ ਨੇ।
ਜੀ। ਹੂੰ
ਗੁਰਦੁਆਰਾ ਸਾਹਿਬ ਦੀ ਵੀ ਸੇਵਾ ਆਪਾਂ ਕਰਦੇ ਹਾਂ, ਮਹਾਰਾਜ ਨੇ ਬਖਸ਼ੀ ਹੈ, ਸੰਗਤ ਨੇ ਬਖਸ਼ੀ ਹੈ, ਤੇ ਉੱਥੇ ਵੀ ਸੇਵਾ ਚੱਲਦੀ ਹੈ ਆਪਣੀ।
ਜੀ, ਵਾਹ ਜੀ ਵਾਹ, ਬਹੁਤ ਵਧੀਆ।
ਹਾਂ ਹਾਂ ਹਾਂ,
ਬਾਪੂ ਜੀ ਵੇਖੋ, ਨਵੇਂ ਭਰਾ ਨਵੀਆਂ ਭੈਣਾਂ, ਬੇਰੁਜ਼ਗਾਰੀ ਆ, ਨੌਕਰੀ ਕਿਸੇ ਨੂੰ ਨਹੀਂ ਮਿਲ ਰਹੀ, ਸਰਕਾਰਾਂ ਇਕੱਲੀ ਕਾਗਜ਼ਾਂ 'ਚ ਹੀ ਕੱਢੀ ਜਾਂਦੀਆਂ,
ਹਾਂਜੀ ਹਾਂਜੀ, ਨਹੀਂ ਮਿਲ, ਨਹੀਂ ਮਿਲ, ਹਾਂ ਕੱਢੀ ਜਾਂਦੀ, ਹਾਂਜੀ ਕੱਢੀ
ਸਹੀ ਗੱਲ।
ਪਰ ਪੜ੍ਹ ਲਿਖ ਕੇ ਬੱਚੇ ਕੋਈ ਰੁਜ਼ਗਾਰ ਨਹੀਂ ਮਿਲਦਾ।
ਜਾਂਦੀ, ਕੋਈ ਨਹੀਂ ਮਿਲਦਾ ਜੀ।
ਜਿਹੜਾ ਤੁਸੀਂ ਆਪਦੇ ਪੁੱਤ ਨੂੰ ਗਾਈਆਂ ਦਾ ਕਾਰੋਬਾਰ ਕਰਾਇਆ, ਕੀ ਸੋਚ ਨਾਲ ਕਰਾਇਆ ਫਿਰ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਕਾਰੋਬਾਰ ਇਹ ਕਿਵੇਂ ਲੱਗਦਾ, ਕਿਉਂਕਿ ਤੁਹਾਡਾ ਤਜਰਬਾ ਬਹੁਤ ਹੈ।
ਕਾਰੋਬਾਰ ਤੇ ਵੇਖੋ ਜੀ, ਮਿਹਨਤ ਕਿਸੇ ਕੰਮ 'ਚ ਕਰ ਲਓ, ਮਿਹਨਤ ਦਾ ਫਲ ਪਰਮਾਤਮਾ ਹਰੇਕ ਦੀ ਝੋਲੀ ਪਾਉਂਦਾ।
ਹੂੰ ਜੀ।
ਮਿਹਨਤ ਦੀ ਕੰਮ। ਹੁਣ ਇਹ ਖਰਚਾ ਖੁਰਚਾ ਕੱਢ ਕੇ ਜਿੰਨੀ ਕੁ ਸਰਕਾਰੀ ਨੌਕਰੀ ਮਿਲਦੀ ਹੈ, ਉਦੋਂ ਮੂਹਰੇ ਜਾਂਦੀਆਂ, ਥੱਲੇ ਨਹੀਂ ਜਾਂਦੀਆਂ।
ਬੱਲੇ ਬੱਲੇ ਬੱਲੇ, ਐਡੇ ਐਡੇ ਬਾਪੂ ਹੌਸਲੇ ਦਿੰਦੇ ਆ ਪੁੱਤ ਨੂੰ ਫੇਰ ਹੀ ਹੈ।
ਹਾਂਜੀ ਹਾਂਜੀ, ਫੇਰ ਹੀ ਹੈ ਵੀ ਕੰਮ ਹੌਸਲੇ ਕਮਾਈ।
ਹਾਂ।
ਇੱਕੋ ਹੀ ਗੱਲ ਦੱਸੀ ਹੈ ਨਾ ਵੀ ਮਿਹਨਤ ਕਰੋ, ਰੱਬ ਨਹੀਂ ਤੁਹਾਡੇ ਕੋਲੇ ਲੁਕੋ ਕੇ ਕੁਛ ਨਹੀਂ ਰੱਖਦਾ।
ਹੂੰ
ਮਿਹਨਤ ਕਰੋ, ਕੋਈ ਵੀ ਬੰਦਾ ਮਿਹਨਤ ਕਰੋ, ਪਰਮਾਤਮਾ ਨੂੰ ਯਾਦ ਰੱਖੋ, ਕਿਸੇ ਦਾ ਮਾੜਾ ਨਾ ਸੋਚੋ, ਚੰਗਾ ਸੋਚੋ।
ਜੀ। ਹੂੰ
ਜੇ ਚੰਗਾ ਨਹੀਂ ਨਾ ਸੋਚ ਸਕਦੇ, ਮਾੜਾ ਵੀ ਨਾ ਸੋਚੋ।
ਮਾੜਾ ਵੀ ਨਾ ਸੋਚੋ। ਵਾਹ ਸਰ ਜੀ, ਫਿਰ ਕਿੰਨੇ ਟਾਈਮ 'ਚ ਇਹ ਜਾਨਵਰ ਵਧਾਏ ਆਪਾਂ?
ਹਾਂ, ਮਹਾਰਾਜ ਦੀ ਕਿਰਪਾ ਰੱਖ, ਮਹਾਰਾਜ ਹਰੇਕ ਤੇ ਕਿਰਪਾ ਕਰਦਾ।
ਇਹ ਬਾਈ ਆਪਾਂ ਨੂੰ 2-2.5 ਸਾਲ ਹੀ ਹੋਏ ਜੀ ਰੱਖੇ ਨੂੰ ਹੁਣ।
ਹੂੰ
ਫਿਰ ਤਾਂ ਹੀ ਹੁਣ ਥੋੜਾ ਵੀ ਦਿੱਕਤ ਵਾਲੀ ਸੀ ਜਗ੍ਹਾ ਦੀ, ਤਾਂ ਕਰਕੇ ਹੁਣ ਮਸ਼ੀਨ ਵੇਚ ਰਹੇ ਆ ਤੇ ਬਸ ਕੰਮ ਪੂਰਾ ਵਧੀਆ ਚੱਲ ਰਿਹਾ ਜੀ ਪਸ਼ੂਆਂ ਦਾ ਆਪਣਾ।
ਜੀ।
ਹਾਂਜੀ ਹਾਂਜੀ।
ਫਿਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਹੁਰਿਆਂ ਸੂਰਿਆਂ ਵਾਲੇ ਪਾਸੇ ਜਾਣ ਆਉਣ ਦੀ ਬਾਪੂ ਲਖੀਰ ਵੱਜ ਗਈ ਹੋਊਗੀ ਹੁਣ ਤਾਂ 2-2.5 ਸਾਲਾਂ 'ਚ।
ਉਹ ਤਾਂ ਬਹੁਤ ਚਿਰ ਦੀ ਬੱਜੀ।
ਹਾਂਜੀ।
ਆਉਣਾ ਜਾਣਾ ਤਾਂ ਦੁੱਧ ਵਾਲੇ ਨੂੰ ਔਖਾ ਹੀ ਹੁੰਦਾ ਜੀ, ਸਾਨੂੰ ਵੀ ਔਖਾ ਜੀ।
ਦੁੱਧ ਵਾਲੇ ਦਾ ਬਹੁਤ ਔਖਾ ਹੁੰਦਾ
ਹਾਂਜੀ,
ਹੂੰ
ਕੰਮ। ਵੈਸੇ ਕੰਮ ਮਿਹਨਤ ਜ਼ਰੂਰ ਮੁਨਾਫੇ ਵਾਲਾ,
ਜਾਇਆ ਨਹੀਂ ਜਾਂਦਾ।
ਹੂੰ
ਪਰ ਮਿਹਨਤੀ ਬਹੁਤ ਹੈ, ਕਿਤੇ ਜਾ ਨਹੀਂ ਸਕਦਾ ਬੰਦਾ, ਜਾ ਨਹੀਂ ਸਕਦਾ।
ਜੀ।
ਕਿਉਂ ਚਲੋ ਇਹ ਤਾਂ ਦੋ ਬੰਦੇ ਹੈਗੇ, ਕਦੇ ਜੇ ਕਿਤੇ ਉਹਨੇ ਕਿਤੇ ਜਾਣਾ ਤਾਂ ਇਹ ਪਾਇਆ ਹੁੰਦਾ ਦੁੱਧ।
ਜੇ ਲੋੜ ਹੁੰਦੀ ਹੈ ਦੁੱਧ ਮੈਂ ਵੀ ਪਾਇਆ, ਮੇਰਾ ਵੱਡਾ ਭਰਾ।
ਸੰਯੁਕਤ ਪਰਿਵਾਰ ਹੈ,
ਹਾਂ, ਜੁਆਇੰਟ ਪਰਿਵਾਰ ਹੈ ਸਾਡਾ।
ਹਾਂਜੀ ਹਾਂਜੀ।
ਜੁਆਇੰਟ ਫੈਮਿਲੀ ਹੈ।
ਹਾਂ, ਮੇਰਾ ਵੱਡਾ ਭਾਈ ਉਹ ਦੁੱਧ ਪਾਉਂਦਾ ਜੀ,
ਹਾਂਜੀ ਹਾਂਜੀ ਹਾਂਜੀ, ਉਹ
ਅੱਛਾ,
ਉਹ ਸ਼ਹਿਰ 'ਚ ਦੁੱਧ ਪਾ ਕੇ ਆਉਂਦਾ ਜੀ, ਬਠਿੰਡੇ 'ਚ ਆਪਣੇ ਆਦਰਸ਼ ਨਗਰ 'ਚ ਜੀ।
ਤੁਸੀਂ ਤਿਆਰ ਕਰਨਾ,
ਹਾਂਜੀ ਹਾਂਜੀ,
ਹਾਂਜੀ ਹਾਂਜੀ,
ਉਹਨੇ ਡੋਰ ਟੂ ਡੋਰ ਘਰਾਂ ਦੇ ਵਿੱਚ ਜਾ ਕੇ ਪਾ ਕੇ ਆਉਣਾ।
ਹਾਂ, ਘਰਾਂ 'ਚ ਜਾ ਕੇ ਪਾ ਕੇ ਆਉਣਾ।
ਪਾ ਕੇ ਆਉਂਦਾ। ਹਾਂਜੀ,
ਹੂੰ
ਹੋਰ ਪਿੰਡ 'ਚੋਂ ਵੀ ਥੋੜਾ ਬਹੁਤ ਜਿਹੜੇ ਖਾਸ ਖਾਸ ਬੰਦੇ ਆਪਾਂ ਤੋਂ ਲੈ ਕੇ ਆਉਣੇ, ਇਕੱਠਾ ਲਿਆਉਂਦੇ
ਉਹਨਾਂ ਪਿੰਡ 'ਚੋਂ ਵੀ ਚਵਾਉਂਦੇ ਜੀ।
ਕਿੰਨੇ ਕੁ ਲੰਬੇ ਸਮੇਂ ਤੋਂ ਫਿਰ ਦੁੱਧ ਜਿਹੜਾ ਡੋਰ ਟੂ ਡੋਰ ਪਾਉਣ ਵਾਲਾ ਕੰਮ ਸਟਾਰਟ ਕੀਤਾ?
ਉੱਥੋਂ ਵੀ। ਇਹ ਸਮਝ ਲਓ ਤੁਸੀਂ 1972 ਦਾ ਚੱਲਦਾ ਵਾ ਆਪਣਾ ਕੰਮ।
ਤੁਸੀਂ ਬਾਪੂ ਜੀ ਸਟਾਰਟ ਕੀਤਾ ਫਿਰ?
ਮੈਂ ਨਹੀਂ, ਮੇਰਾ ਵੱਡਾ ਭਾਈ ਸੀ। ਪਹਿਲਾਂ ਉਹਨੇ ਸਟਾਰਟ ਕੀਤਾ, ਫਿਰ ਉਹਦੀ ਡੈਥ ਹੋ ਗਈ 83 ਚ।
ਜੀ।
ਢਿੱਲਾ ਸੇ ਰਹਿੰਦੇ ਸੀ। ਫਿਰ ਉਹ ਤੋਂ ਬਾਅਦ ਮੈਂ ਕਰਨ ਲੱਗ ਗਿਆ, ਉਹ ਮੇਰਾ ਇੱਕ ਛੋਟਾ ਭਾਈ ਹੈ, ਫਿਰ ਉਹ ਕਰਨ ਲੱਗ ਗਏ ਨਾਲ, ਅਸੀਂ ਦੋਨਾਂ ਨੇ ਕਰਿਆ।
ਜੀ।
ਫਿਰ ਇਹਨੂੰ ਸਰਵਿਸ ਮਿਲ ਗਈ NFL ਚ।
ਜੀ।
ਆਇਆ ਚਾਚਾ ਤੂੰ ਵੀ ਆ ਜਾ।
ਫਿਰ ਉਹ ਮੈਂ ਇਕੱਲਾ ਹੀ ਕਰਨ ਲੱਗ ਗਿਆ ਉਦੋਂ ਬਾਅਦ, ਫਿਰ ਉਦੋਂ ਤੋਂ ਚੱਲਦਾ ਹੀ ਆਇਆ ਬਸ।
ਅੱਛਾ, ਉਹ ਬਾਈ ਨੂੰ ਨੌਕਰੀ ਮਿਲ ਗਈ ਫਿਰ ਹੈ?
ਹਾਂ ਹਾਂ, ਉਹਨੂੰ ਨੌਕਰੀ ਮਿਲ ਗਈ NFL।
ਦੱਸਦਾ ਚਿੱਟੇ ਕੁੜਤੇ ਪਜਾਮੇ ਤੋਂ ਜੱਜ ਹੁੰਦਾ ਵੀ ਟੀਨੋਪਾਲ ਦਿੱਤਾ ਵਿਆ ਹਨਾ।
ਹਾਂਜੀ ਹਾਂਜੀ।
ਹਾਂ, ਇਹਨਾਂ ਨੂੰ ਸਰਵਿਸ NFL ਸਰਵਿਸ ਮਿਲ ਗਈ ਇਹਨਾਂ ਨੂੰ।
ਜੀ,
ਹਾਂ ਹਾਂ।
ਵਾਹ ਜੀ ਵਾਹ, ਰਲ ਮਿਲ ਕੇ ਕਰੀ ਜਾਂਦੇ ਹੋ, ਨਾਲੇ ਦੁੱਖ ਦੇ ਸੁੱਖ ਦੇ ਪਤਾ ਨਹੀਂ ਲੱਗਦਾ, ਨਾਲੇ ਕਾਰੋਬਾਰ ਹੋ ਜਾਂਦਾ, ਨਾਲੇ 2 ਰੁਪਈਆਂ ਦੀ ਆਮਦਨ ਆ, ਨਾਲੇ ਸੁੱਖ ਨਾਲ ਵਿਹੜਾ।
ਹਾਂਜੀ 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 ਹਾਂਜੀ। ਹਾਂ, ਵਧੀਆ ਜੀ, ਮਿਹਨਤ ਕਰਦੇ ਨੇ।
ਹੂੰ।
ਜਿਹੜਾ ਬੰਦਾ ਕੰਮ ਲੱਗਿਆ, ਕਿਤੇ ਵੀ ਲੱਗਿਆ, ਜਿਹੜਾ ਕੰਮ ਕਰਦਾ ਉਹ ਕਦੇ ਭੁੱਖਾ ਨਹੀਂ ਮਰਦਾ, ਪਰਮਾਤਮਾ ਉਹਨੂੰ ਭੁੱਖਾ ਨਹੀਂ ਮਾਰਦਾ।
ਜੀ ਜੀ।
ਹਾਂ, ਦਿਨੋਂ ਦਿਨ ਚੜ੍ਹਾਈ ਹੋਊਗੀ ਬੰਦੇ ਦੀ।
ਹੂੰ।
ਜੇ ਹੁਣ ਭਾਈ ਨਸ਼ੇ ਪੱਤੇ ਹੀ ਪੈ ਗਏ, ਫਿਰ ਤਾਂ ਤੁਹਾਨੂੰ ਪਤਾ ਹੀ ਹੈ ਜਿਹੋ ਜਿਹਾ ਹਾਲ ਹੁੰਦਾ ਜਨਤਾ ਦਾ।
ਜੀ। ਬਾਪੂ ਜੀ, ਕਿੰਨੇ ਕਿੰਨੇ ਕੁ ਲੀਟਰ ਵਾਲੀਆਂ ਫਿਰ ਪਾਈਆਂ ਆਪਾਂ, ਕੀ ਕਿੰਨੇ ਕੁ ਜੱਜਮੈਂਟ ਜਾਂ ਦੇਖਿਆ ਫਿਰ?
ਦੁੱਧ ਇਹ ਹੈਗੀਆਂ ਮਤਲਬ ਵੀ 24-25 ਕਿਲੋ ਤੱਕ ਦਿੰਦੀਆਂ,
20 24 25। ਹਾਂਜੀ
ਠੀਕ ਆਊਟਪੁੱਟ ਵਧੀਆ ਨਿਕਲਦੀ ਆ
18-19 ਕਿਲੋ ਤੋਂ 24-25 ਕਿਲੋ ਤੱਕ ਦਿੰਦੀਆਂ ਗਾਈਆਂ।
ਹਾਂਜੀ ਹਾਂਜੀ, ਵਧੀਆ ਜੀ।
ਜੀ।
ਤੇ ਮੱਝਾਂ ਆਪਣੇ ਕੋਲ 18-19 ਕਿਲੋ ਵਾਲੀ ਵੀ ਹੈਗੀ ਹੈ।
ਅੱਛਾ,
ਹਾਂਜੀ,
ਹਾਂ, 18-19 ਕਿਲੋ ਵਾਲੀ ਵੀ ਹੈਗੀ ਹੈ।
ਮੈਨੂੰ ਲੱਗਦਾ ਜਦੋਂ ਕੋਈ ਪਸ਼ੂ ਪਸ਼ੂ ਲੈ ਕੇ ਆਉਣਾ ਸਾਡੇ ਬਾਪੂ ਨੂੰ ਲਿਆਂਦੇ ਹੋਣਗੇ, ਹਨਾ?
12 13 ਵਾਲੀ ਵੀ ਹੈਗੀ ਜੀ, 18। ਹਾਂਜੀ ਹਾਂਜੀ, ਇਹੀ ਲੈ ਕੇ ਆਏ।
ਹਨਾ ਬਾਪੂ?
ਬਾਪੂ ਵੀ ਨਾ ਤੁਰਦੇ ਹੀ ਨਹੀਂ, ਆਖਦੇ ਤੂੰ ਚੱਲ ਨਾਲ।
ਅੱਛਾ, ਬੁੱਢੇ ਹੱਡਾਂ ਨੂੰ ਹਜੇ ਨਾਲ ਘੜੀਸਦੇ ਆ, ਪਤਾ ਵੀ ਤਜਰਬਾ ਵੀ ਮਾਰਨੀ ਪੈਂਦੀ।
ਨਹੀਂ ਨਹੀਂ, ਮਹਾਰਾਜ ਦੀ ਕਿਰਪਾ ਹਲੇ ਕੋਈ ਆਪਾਂ ਨੂੰ ਕੋਈ ਬੈਲ ਨਹੀਂ, ਕੋਈ ਕੁਛ ਨਹੀਂ ਗਾ, ਤੇ ਸਰੀਰ ਕਾਇਮ ਹੈ, ਠੀਕ ਹੈ।
ਹੂੰ। ਵਾਹ ਜੀ ਵਾਹ।
ਮਾੜੀ ਮੋਟੀ ਗੋਲੀ ਗੱਪੀ ਦਾ ਖਾਣੀ ਪੈਂਦੀ ਹੈ ਤੇ ਬਸ ਠੀਕ ਹੈ।
ਹਾਂ
ਬਹੁਤ ਹੀ ਕਿਰਪਾ ਮਹਾਰਾਜ ਦੀ, ਮੈਂ ਤਾਂ ਇਹਨੇ ਹਰੇਕ ਤੇ ਰੱਖੇ ਨਹੀਂ ਕਿਰਪਾ ਸੱਚੇ ਪਾਤਸ਼ਾਹ।
ਬਿਲਕੁਲ ਜੀ, ਕਿਉਂਕਿ ਬੁਢੇਪਾ ਆਪਦੇ ਆਪ ਨੂੰ ਮੰਨ ਲੈਣਾ ਹੀ ਬੁਢੇਪਾ ਹੈ ਹਨਾ।
ਹਾਂ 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 ਹੂੰ ਹਾਂ ਹਾਂ।
ਜਿਹੜੇ ਬੰਦੇ ਨੇ ਨਹੀਂ ਮੰਨਿਆ ਤਾਂ ਉਹਦੇ ਵਾਸਤੇ ਕੋਈ ਬੁਢੇਪਾ ਵੀ ਨਹੀਂ, ਕਿਉਂਕਿ ਉਮਰ ਕੋਈ ਬਹੁਤੀ ਨਹੀਂ ਗੀ। ਕਿੰਨੀ ਉਮਰ ਹੋ ਗਈ ਬਾਪੂ ਜੀ ਤੁਹਾਡੀ?
ਆਪਣੀ ਉਮਰ 67 ਸਾਲ ਹੋ ਗਈ, 68ਵਾਂ ਸਾਲ ਲੱਗ ਗਿਆ।
ਕੋਈ ਬਹੁਤੀ ਨਹੀਂ ਉਮਰ ਜੀ, ਹਨਾ?
ਹਾਂਜੀ ਹਾਂਜੀ
ਬਹੁਤ ਹੀ ਨਹੀਂ ਉਮਰ, ਠੀਕ ਹੈ।
ਹਾਂ ਚਲੋ, ਨਸ਼ੇ ਪੱਤੇ ਤੋਂ ਰਹਿਤ ਹੈ, ਸਿਹਤ ਦਾ ਧਿਆਨ ਰੱਖਦੇ ਹੋ, ਹਨਾ?
ਹਾਂ ਹਾਂ, ਸਿਹਤ ਦਾ ਬਹੁਤ।
ਚਲੋ ਪ੍ਰਮਾਤਮਾ ਤੁਹਾਨੂੰ ਹੋਰ ਤਰੱਕੀ ਬਖਸ਼ੇ, ਉਮਰ ਤੁਹਾਡੀ ਲੰਬੀ ਕਰੇ।
ਹਾਂਜੀ ਹਾਂਜੀ
ਅੱਛਾ, ਕੁਛ ਕੁ ਮੱਝਾਂ ਪਾਲੀਆਂ,
ਹਾਂਜੀ ਹਾਂਜੀ।
ਹਾਂਜੀ ਹਾਂਜੀ
ਕੁਛ ਕੁ ਗਾਈਆਂ ਪਾਲੀਆਂ, ਖਰਚਾ ਤੁਸੀਂ ਵੀ ਸਰਵਿਸ ਮੈਨੂੰ ਲੱਗਦਾ ਵੀ ਬਿਲਕੁਲ 0% ਹੀ ਕਰਿਆ, ਹਨਾ?
ਹਾਂ ਹਾਂ, ਕੁਛ ਗਾਈਆਂ ਪਾ ਲਈਆਂ।
ਹਾਂਜੀ ਹਾਂ, ਖਰਚਾ ਹੋਰ ਬਾਹਲਾ ਨਹੀਂ ਕਰਿਆ ਜੀ ਅਸੀਂ ਉੱਤੇ, ਮੈਂ ਕੋਈ ਸ਼ੈੱਡ should ਤੇ ਜਾਂ ਉਵੇਂ ਕੋਈ।
ਬਾਪੂ ਫਿਰ ਕਾੜਨੀ ਕੂੜਨੀ ਵਾਲਾ ਦੁੱਧ ਕਿਤੇ ਨਾ ਕਿਤੇ ਪੀਂਦੇ ਹੋ ਪੁਰਾਣੇ ਬੰਦੇ ਨੇ?
ਕਾੜਨੀ ਵਾਲਾ ਦੁੱਧ, ਹਾਂਜੀ, ਸਾਡੇ ਤਾਂ ਮਹਾਰਾਜ ਦੀ ਕਿਰਪਾ ਨਾਲ ਅਸੀਂ ਤਾਂ ਪਹਿਲੇ ਦਿਨ ਤੇ ਕਾੜਨੀ ਵਾਲਾ ਦੁੱਧ ਤਾਂ ਰੱਖਦੇ ਰੱਖਦੇ ਹਾਂ।
ਇੱਧਰ
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ।
ਆਹ ਹਾਰਾ ਬਣਾਇਆ ਵੀ ਆਪਣੇ, ਹਾਰੇ ਦੇ ਵਿੱਚ ਕਾੜਨੀ ਵਾਲਾ ਦੁੱਧ ਰੱਖਿਆ ਵੇ ਇਹਦੇ ਵਿੱਚ।
ਹੂੰ। ਸਾਰਾ ਦਿਨ ਕਰੀ ਆਉਂਦੀ ਜਮਾ ਬਾਪੂ ਲਾਲ ਹੋ ਗਿਆ, ਫਿਰ ਉਦੋਂ ਪੀਣਾ ਹੈ ਕੌਲਾ ਭਰ ਕੇ।
ਹਾਂ ਹਾਂ, ਸ਼ਾਮ ਨੂੰ ਪੀਣਾ ਬਸ।
ਹਾਂ, ਇਹਦੇ ਨਾਲ ਤਾਂ ਨਹੀਂ ਬਲੱਡ ਬਲੂਡ ਵੱਧਦਾ, ਹਨਾ?
ਤੇ ਨਹੀਂ, ਇਹਦੇ ਨਾਲ ਫਰਕ ਰਹਿੰਦਾ ਵੈਸੇ।
ਹੂੰ।
ਬਹੁਤ ਚਿਰ ਹੋ ਗਿਆ, ਮੈਂ ਤਾਂ ਤੌੜੀ ਵਾਲਾ ਦੁੱਧ ਹੀ ਪੀਂਦਾ ਮੈਂ ਤਾਂ ਬਸ, ਸਾਰੇ ਤੌੜੀ ਵਾਲਾ ਪੀਂਦੇ ਕਰੇ ਸ਼ਾਮ ਨੂੰ।
ਵਾਹ ਜੀ ਵਾਹ।
ਤੇ ਬਹੁਤ ਵਧੀਆ ਦੁੱਧ ਹੈ।
ਇਹਦੇ 'ਚ ਵੀ ਜਿੰਨੇ ਗੁਣ ਦੱਸੇ ਜਾਣ ਥੋੜੇ ਆ।
ਹਾਂ ਹਾਂ, ਨਾਲੇ ਤੇ ਦੋ ਗੱਲਾਂ, ਨਾਲੇ ਤਾਂ ਘਰੇ ਖਾਣ ਜੋਗਰਾ ਘਿਓ ਬਣ ਜਾਂਦਾ, ਨਾਲੇ ਦੁੱਧ ਵਧੀਆ ਬਣ ਜਾਂਦਾ ਪੀਣ ਵਾਲਾ।
ਵਾਹ ਜੀ ਵਾਹ।
ਹਾਂਜੀ, ਪਹਿਲੇ ਜ਼ਮਾਨੇ 'ਚ ਵੀ ਜਦੋਂ ਖੇਤੋਂ ਆਉਣਾ, ਗੁੜ ਦਾ ਡਲਾ ਲੈਣਾ, ਨਾਲ ਤੌੜੀ ਵਾਲਾ ਦੁੱਧ ਪੀਣਾ ਤੇ ਥਕੇਵਾਂ ਥਕੂਵਾਂ ਕਿਤੇ ਪਾਸੇ ਜਾਂਦਾ ਸੀਗਾ। ਤੇ ਨਸ਼ੇ ਪੱਤੇ ਵਾਲੇ ਆਪਾਂ ਪਾਸੇ ਪਹਿਲੇ ਦਿਨ ਤੋਂ ਨਹੀਂ ਗਏ।
ਵਾਹ ਜੀ ਵਾਹ।
ਪਹਿਲੇ ਦਿਨ ਤੋਂ ਨਹੀਂ ਗਏ।
100-100 ਸਾਲ ਉਮਰਾਂ ਭੋਗ ਗਏ ਲੋਕ, ਉਦੋਂ ਗੁੜ ਖਾਂਦੇ ਸੀ, ਦੁੱਧ ਪੀਂਦੇ ਸੀ ਖੁੱਲਾ।
ਹਾਂ, ਗੁੜ ਖਾਂਦੇ ਸੀ ਉਹ ਬਾਹਲਾ ਕੁਛ ਸੀ ਉਹ ਤਾਂ। ਉਹ ਤਾਂ ਦਾਣੇ ਛੋਲਿਆਂ ਦੇ ਦਾਣੇ ਖਾਣੇ, ਨਾਲ ਗੁੜ ਦਾ ਡਲਾ ਖਾ ਲੈਣਾ ਤੇ ਦੁੱਧ ਪੀ ਲੈਣਾ ਉੱਤੋਂ ਦੀ, ਬਸ।
ਵਾਹ ਜੀ ਵਾਹ।
ਪੌ 12 ਸੀ।
ਆਹ ਬਾਪੂ ਕੀ ਚੀਜ਼ ਪਈ ਆ?
ਇਹ ਚੱਕੀ ਹੈ, ਆਟਾ ਵੀ ਪੀ ਸਕਦੇ ਆ ਇਹਦੇ ਨਾਲ ਤੇ ਲੇਟੀ ਪੀ ਸਕਦੇ ਆ। ਵੈਸੇ ਜ਼ਿਆਦਾ ਲੇਟੀ ਤੇ ਕਾਮਯਾਬ ਹੈ ਇਹ, ਕਿਉਂ ਆਟੇ ਤੇ ਟਾਈਮ ਥੋੜਾ ਜਿਹਾ ਵੱਧ ਲਾਉਂਦੀ ਹੈ ਇਹ।
ਵੇਖੋ ਦਰਸ਼ਕੋ, ਨਵੀਆਂ ਗੁੱਡੀਆਂ ਤੇ ਨਵੇਂ ਪਟੋਲੇ, ਮੈਂ ਤਾਂ ਕਿ ਧਾਰ ਧੂਰ ਚੋਣ ਵਾਲੀ ਮਸ਼ੀਨ ਹੈ ਤੇ ਬਾਪੂ ਨੇ ਦੱਸਿਆ ਵੀ ਇਹ ਤਾਂ ਕਿ ਆਟਾ ਦਾਣਾ ਪੀਂਦੀ ਹੈ। ਕਿਵੇਂ ਬਾਪੂ, ਕਿੰਨਾ ਚਿਰ ਹੋ ਗਿਆ ਲਿਆਂਦੀ ਨੂੰ?
ਇਹਨੂੰ ਲਿਆਂਦੀ 2-3 ਸਾਲ, 2-3 ਸਾਲ ਹੋ ਗਏ ਹੋਣਗੇ ਲਿਆਂਦੀ ਨੂੰ। ਕੋਈ ਰਿਪੇਅਰ ਨਹੀਂ ਇਹਦੀ, ਕੁਛ ਨਹੀਂ, ਬਸ ਰਿਪੇਅਰ ਵੀ ਹੈ ਨਹੀਂ ਇਹਦੀ ਕੋਈ।
ਅੱਛਾ, ਰਿਪੇਅਰ ਹੈ ਨਹੀਂ ਜੀ।
ਹਾਂ ਹਾਂ ਹਾਂ।
ਠੀਕ ਹੈ।
ਸਿੰਗਲ ਫੇਸ ਤੇ ਚੱਲਦੀ ਹੈ ਇਹ, ਮੋਟਰ ਲੱਗੀ ਇਹਦੇ 'ਚ ਤੇ ਬਹੁਤ ਵਧੀਆ ਚੀਜ਼ ਹੈ ਲੇਟੀ ਦਾ। ਇਹ ਨਾ 4-5 ਮਣ ਕੱਢ ਦਿੰਦੀ ਹੈ, ਮਤਲਬ 2-3 ਘੰਟਿਆਂ 'ਚ।
2-3 ਘੰਟਿਆਂ 'ਚ 3-4 ਮਣ ਕੱਢ ਦਿੰਦੀ ਹੈ।
ਹਾਂਜੀ ਹਾਂਜੀ ਹਾਂਜੀ, ਕੱਢ ਦਿੰਦੀ ਹੈ ਇਹ ਆਰਾਮ ਨਾਲ।
ਅੱਛਾ।
ਹਾਂ, ਲੇਟੀ ਦਾ ਜਿੰਨੀ ਮਰਜ਼ੀ ਪੀ ਜਾਵੇ ਨਾ, ਆਟੇ ਤੇ ਥੋੜਾ ਟਾਈਮ ਲਾਉਂਦੀ।
ਇਹਦੇ 'ਚ ਕਿੱਥੋਂ ਦੀ ਪੈਂਦੀ ਹੈ ਬਾਪੂ ਕਣਕ ਫੇਰ?
ਇਹ ਕਣਕ ਇਹਦੀ ਇੱਥੋਂ ਪੈਂਦੀ ਹੈ ਜੀ, ਇੱਥੋਂ ਪੈਂਦੀ ਹੈ, ਇੱਥੋਂ ਜਾਈ ਜਾਂਦੀ ਹੈ।
ਅੱਛਾ, ਇੱਥੋਂ ਦੀ ਜਾਈ ਜਾਂਦੀ ਹੈ, ਜਿੰਨੀ ਘੱਟ ਵੱਧ ਕਰਨੀ ਆ।
ਹਾਂ ਹਾਂ ਹਾਂ, ਇੱਥੋਂ ਘੱਟ ਵੱਧ ਹੋ ਜਾਂਦੀ ਹੈ। ਤੇ ਇੱਧਰ ਆ ਥੱਲੇ ਇਹਦੇ ਜਾਲੀ ਲੱਗਦੀ ਹੈ, ਇੱਥੇ ਜਾਲੀ ਲੱਗਦੀ ਹੈ ਥੱਲੇ ਇਹਦੇ, ਹੈਗਾ ਟੱਬ ਹੈਗਾ ਦਾ ਛੋਟਾ ਜਿਹਾ, ਉਹਦੇ ਵਿੱਚ ਪਈ ਜਾਂਦੀ ਹੈ।
ਲੈ ਬਈ ਸੱਜਣੋ, ਤੌਂਕੇ ਤੌਂਕੇ ਦੇ ਨਾਲ ਸਿਆਣੇ ਕਹਿੰਦੇ ਸਮੁੰਦਰ ਭਰਦਾ ਹੈ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ।
ਹਰੇਕ ਚੀਜ਼ ਚੋਂ ਕਿਰਸ ਕਰਾਂਗੇ, ਮੱਝਾਂ ਦੇ ਵਿੱਚੋਂ ਬਚਣੀ ਮਿਹਨਤੀ ਆ।
ਜਾਲੀਆਂ ਜਾਲੀਆਂ ਲੱਗੀਆਂ ਇਹਦੇ, ਜਾਲੀਆਂ ਲੱਗੀਆਂ ਤੇ
ਅੱਛਾ, ਭਲਾਂ ਦੀ ਆਟੇ ਵਾਲੀ ਪਾ ਲਓ, ਭਲਾਂ ਦੀ ਦਾਣੇ ਵਾਲੀ ਪਾ ਲਓ ਤੇ ਭਲਾਂ ਦੀ ਲੇਟੀ ਵਾਲੀ ਪਾ ਲਓ।
ਹਾਂ, ਜਾਲੀਆਂ ਕੋਈ ਪਾ ਲਓ, ਚਾਰ ਪੰਜ ਜਾਲੀਆਂ ਦੇ ਆ। ਹੁਣ ਲੇਟੀ ਵਾਲੀ ਪਾਈ ਵੀ ਹੈ।
ਅੱਛਾ ਜੀ, ਅੱਛਾ ਜੀ,
ਹਾਂ ਹਾਂ ਹਾਂ।
ਹਲਦੀ ਵੀ ਪੀਹ ਲੈਂਦੇ ਨੇ, ਹਲਦੀ ਵੀ ਪੀਹ ਲੈਂਦੇ ਹੁੰਦੇ ਕਈ ਵਾਰ ਜੀ।
ਕਾਮਯਾਬ ਆ ਕੰਮ ਹਨਾ।
ਹਲਦੀ ਪੀ ਲੈ, ਹਲਦੀ, ਮਸਾਲਾ, ਮਿਰਚਾਂ, ਜੋ ਕੁਛ ਮਰਜ਼ੀ ਪੀ ਜਾ ਲੈ ਇਹਦੇ ਨਾਲ।
ਅੱਛਾ ਜੀ, ਜੀ ਬਹੁਤ ਵਧੀਆ।
ਹਾਂ ਹਾਂ ਹਾਂ।
ਲੈ ਬਾਪੂ, ਹੁਣ ਉੱਧਰ ਆਪਣੇ ਜਾਨਵਰ ਦਿਖਾਉਣੇ ਆ ਦੂਜੇ ਖਾਨੇ ਵਾਲੇ।
ਹਾਂਜੀ।
ਆਹ ਨਗੀਨਾ ਕਿੰਨੇ ਟਾਈਮ ਦਾ ਹੋ ਗਿਆ ਅੱਜ?
ਇਹ 2.5 ਮਹੀਨੇ ਦੀ ਹੋ ਗਈ ਜੀ ਕੱਟੀ।
ਦੇਖੋ ਦਰਸ਼ਕੋ, ਕੈਮਰਾਮੈਨ ਨੂੰ ਕਹਿਣਾ ਵੀ ਥੋੜਾ ਦੂਰ ਕਰਕੇ ਦਿਖਾਇਓ, ਬਣਾਇਓ ਨਿਗਾ। ਆਹ ਕਿੰਨੇ ਚਿਰ ਦੀ ਹੋ ਗਈ?
ਇਹ 2 ਮਹੀਨੇ ਦੀ ਇਹ ਹੋਈ ਜੀ।
ਮੈਨੂੰ ਲੱਗਦਾ ਦੁੱਧ ਵੇਚਣ ਬੂਚਣ ਦਾ ਲਾਲਚ ਘੱਟ ਕਰਦੇ ਹੋ, ਫਿਰ ਖੁੱਲਾ ਡੁੱਲਾ ਪਿਆਉਣੇ ਹੋ।
ਹਾਂਜੀ ਹਾਂਜੀ, ਪਸ਼ੂਆਂ ਦਾ ਪਿਆਉਣਾ ਜੀ। ਇੱਕ ਆਪਣੇ ਅੰਦਰ ਕੱਟੀ ਹੈ ਪਹਿਲਾਂ, ਇਹ ਤਾਂ ਹੈਗੀ ਨਵਾਬ ਦੀ ਜੀ।
ਅੱਛਾ, ਨਵਾਬ ਦੀ ਹੈ।
ਹਾਂਜੀ, ਇਹ ਤਾਂ ਵੈਸੇ ਹੀ ਟੀਕਾ ਲਵਾਇਆ ਸੀਗਾ ਜੀ।
ਤੇ ਇਹ ਵਾਲੀ? ਅੱਛਾ,
ਤੇ ਇੱਕ ਆਪਣੇ ਕੋਲੇ ਅਰਜਨ ਕੁੰਗੜ ਦੀ ਹੈ ਜੀ।
ਅਰਜਨ ਕੁੰਗੜ ਦੀ ਵੀ ਰੱਖੀ ਬੈਠੇ ਹੋ। ਬਾਈ ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੈ ਸਿਹਤਾਂ ਜੀ?
ਹਾਂਜੀ ਹਾਂਜੀ, ਇਹ ਆਪਣੇ ਚਾਚਾ ਜੀ ਆ ਜੀ।
ਵਾਹ ਜੀ, ਵਾਹ ਜੀ ਵਾਹ, ਬਹੁਤ ਵਧੀਆ।
ਹਾਂਜੀ ਹਾਂਜੀ।
ਹੋਰ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਇਕੱਤਰ ਸਿੰਘ ਹੈ ਜੀ।
ਜੀ, ਫਿਰ ਪਸ਼ੂ ਪਸ਼ੂ ਆਪਣੇ ਰੱਖੇ ਕਿ?
ਨਹੀਂ, ਪਸ਼ੂ ਤਾਂ ਰੱਖਣੋਂ ਹਟ ਗਿਆ ਸੀਗਾ 2-10 ਸਾਲ ਨਾਲ।
ਹਾਂਜੀ,
ਬੇਟੇ ਬਾਹਰ ਚਲੇ ਗਏ ਸੀਗੇ, ਫਿਰ ਤੇ ਤਾਂ ਰੱਖਣੋਂ ਹਟ ਗਿਆ ਜੀ।
ਅੱਛਾ, ਫੇਰ ਤਾਂ ਅੱਧਾ ਕੁ ਦਿਨ ਫੋਨ ਸੁਣਦੇ ਹੋਵੋਗੇ ਬਾਹਰ ਲਿਆਂਦਾ ਹਨਾ?
ਬਸ ਇਹੀ ਹੈ ਜੀ।
ਅੱਧੇ ਕੁ ਦਿਨ ਚ ਆਪਦੀ ਫਿਰ ਜੌਬ ਜੂਬ ਦਾ।
ਆ ਫਿਰ ਹਾਂ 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 ਹਾਂਜੀ, ਹਾਂ, ਬਿਲਕੁਲ ਵਧੀਆ ਜੀ, ਕਿਰਪਾ ਵਾਹਿਗੁਰੂ ਦੀ।
ਹਾਂਜੀ, ਠੀਕ ਠਾਕ ਹੈ, ਵਧੀਆ ਬੱਚੇ ਬਾਹਰ? ਚਲੋ ਜੀ, ਬਹੁਤ ਬਹੁਤ ਖੁਸ਼ੀ ਦੀ ਗੱਲ ਹੈ ਜੀ, ਹਨਾ? ਫਿਰ ਜਦੋਂ ਫ੍ਰੀ ਹੋ ਜਾਂਦੇ ਹੋ ਉਦੋਂ ਜਾਨਵਰਾਂ ਜੁਨਵਰਾਂ ਦਾ ਸ਼ੌਂਕ ਰੱਖਦੇ ਹੋ, ਫਿਰ ਗੇੜਾ ਦੇ ਕੇ ਜਾਂਦੇ ਹੋ ਫਾਰਮ 'ਚ?
ਹਾਂਜੀ।
ਹਾਂਜੀ, ਬਹੁਤ ਬਹੁਤ ਹੀ ਵਧੀਆ।
ਬਸ।
ਕਿਹੜੇ ਪਾਸੇ ਸਰਬਜੀਤ ਖੜੀ ਆ ਆਪਣੀ ਅਰਜਨ ਕੁੰਗੜ ਵਾਲੀ?
ਇੱਧਰ ਅੰਦਰ ਆ ਜੀ।
ਵਾਹ ਜੀ ਵਾਹ, ਵੇਖੋ ਦਰਸ਼ਕੋ, ਬਾਈ ਵੀ ਚੰਗਾ ਆਰਕੀਟੈਕਟ ਹੀ ਸੱਦ ਕੇ ਲਿਆਇਆ। ਮੈਨੂੰ ਲੱਗਦਾ ਵੀ ਥਾਂ ਥਾਂ ਜਿੱਥੇ ਜੀ ਕਰੇ ਉੱਥੇ ਹੀ ਬਣ ਲਏ ਕਮਰੇ ਜਾਨਵਰਾਂ ਨੂੰ। ਵਾਹ ਜੀ ਵਾਹ। ਇਹ ਸਭ ਤੋਂ ਪਹਿਲਾਂ ਤੁਹਾਡਾ ਤਜਰਬਾ ਬਹੁਤ ਹੋ ਗਿਆ। ਤਾਂ ਦਰਸ਼ਕੋ, ਪੁਰਾਣੇ ਸਮੇਂ ਦੀ ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ ਹੈ, ਕਿਉਂਕਿ ਹੁਣ ਤਾਂ ਜਿਵੇਂ ਜਿਵੇਂ ਸਾਇੰਸ ਨੇ ਤਰੱਕੀ ਕਰ ਲਈ ਹੈ ਨਾ, ਸਿਸਟਮ ਚੇਂਜ ਹੋ ਗਿਆ। ਕਈ ਵੀਰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸੋ ਵੀ ਇਹ ਲੱਕੜਾਂ ਥੱਲੇ ਕਾਹਤੋਂ ਸਿੱਟੀਆਂ ਆ, ਦੱਸੋ ਤੁਸੀਂ ਕਮੈਂਟ ਕਰਕੇ। ਅੱਗੇ ਬਾਪੂ ਇਦੋਂ ਹੀ ਵੱਧ ਸਿੱਟੀਆਂ ਜਾਂਦੀਆਂ ਸੀ ਹਨਾ?
ਆ ਪਹਿਲਾਂ ਆਜ਼ਾਦ ਛੱਡ ਦਿੰਦੇ ਸੀ, ਹੁਣ ਕਿਉਂ ਹੁਣ ਲੱਕੜਾਂ ਬਸ ਹੁਣ ਤਾਂ ਚੱਕਣ ਦੀ ਘੋਲ ਕਰ ਲੈਂਦੇ ਸਿੱਟਣ ਦੀ, ਤੇ ਬਸ ਦੋ ਕੁ ਸਿੱਟ ਕੇ ਤੇ ਬਸ ਉਹੀ ਡੰਗੇ ਸਾਰ ਦਿੰਦੇ ਆ।
ਹਾਂ ਹਾਂ, ਕਿਉਂਕਿ ਦਰਸ਼ਕੋ ਹੁਣ ਇਸ ਚੀਜ਼ ਦੀ ਵੱਧ ਲੋੜ ਹੈ।
ਹਾਂ ਹਾਂ ਹਾਂ। ਹਾਂਜੀ
ਪਿਛਲੇ ਸਮੇਂ ਦੇ ਵਿੱਚ ਸੰਯੁਕਤ ਪਰਿਵਾਰ ਹੁੰਦੇ ਸੀ, 10-10 20-20 ਜਾਣੇ ਹਰੇਕ ਪਰਿਵਾਰਾਂ 'ਚ ਹੁੰਦੇ ਸੀ।
ਹਾਂਜੀ ਹਾਂਜੀ ਹਾਂਜੀ।
ਇੱਕ ਨੂੰ ਮੰਜਾ ਡਾ ਕੇ ਸੋਟੀ ਦੇ ਕੇ ਕੋਲੇ ਬਹਾ ਦਿੰਦੇ ਸੀ ਵੀ ਭਾਈ 2-4 ਘੰਟੇ ਨਿਗਾਹ ਰੱਖੀ।
ਹਾਂ ਹਾਂ ਹਾਂ।
ਕਿੰਨੇ ਚਿਰ ਦੀ ਹੋ ਗਈ ਜੀ?
ਇਹ ਤਾਂ ਹੋ ਗਈ ਮਤਲਬ ਸਾਲ ਦੀ ਹੋ ਗਈ ਜੀ ਇਹ ਤਾਂ ਜੀ।
ਸਾਲ ਦੀਆਂ ਹੋ ਗਈਆਂ। ਕਿੰਨੇ ਕੁ ਟਾਈਮ ਦੀ ਫਿਰ ਟੀਕੇ ਦੇ ਯੋਗ ਕਰ ਦਿੰਦੇ ਹੋ?
ਉਹ ਆ ਬਸ ਮੱਝ ਤਾਂ ਲੈ 2 ਸਾਲਾਂ ਦੀ ਮੰਨ ਲਓ ਜੀ।
ਆਹ ਕੱਟੀ ਕਿਹੜੀ ਦੀ ਆ ਗਈ ਜੀ?
ਇਹ ਆਈ ਅਰਜਨ ਕੁੰਗੜ ਦੀ ਜੀ।
ਲੈ ਵੇਖੋ ਦਰਸ਼ਕੋ, ਅਰਜਨ ਕੁੰਗੜ ਦੀ ਹੈ ਤੇ ਕਿੰਨੇ ਟਾਈਮ ਦੀ ਹੋ ਗਈ?
ਇਹ 6 ਮਹੀਨਿਆਂ ਦੀ ਹੋ ਗਈ ਜੀ।
6 ਮਹੀਨਿਆਂ ਦੀ ਹੋ ਗਈ।
ਹਾਂਜੀ
ਵਾਹ ਜੀ ਵਾਹ, ਇਹ ਤਾਂ ਫਿਰ ਤਕਰੀਬਨ ਮੇਰੇ ਹਿਸਾਬ ਨਾਲ ਵੀ 1.5 ਸਾਲ ਦੀ ਟੀਕੇ ਦੇ ਯੋਗ ਹੋ ਜੂ, ਜਿਸ ਹਿਸਾਬ ਨਾਲ ਸਾਂਭ ਸੰਭਾਲ ਹੈਗੀ ਆ।
ਹਾਂਜੀ ਹਾਂਜੀ
ਸਕਿਨ ਸਕੁਨ ਵੇਖੋ ਦਰਸ਼ਕੋ, ਹਾਈਟ ਹੂਟ ਚੈੱਕ ਕਰ ਲਓ, ਫੇਸ ਬਿਊਟੀ ਬਹੁਤ ਚੰਗੀ ਆ, ਬਹੁਤ ਪਤਲੇ ਸਿੰਗ ਦੀ ਹੈ ਜੀ, ਹਨਾ?
ਹਾਂਜੀ ਹਾਂਜੀ।
ਹਾਂਜੀ
ਦੁੱਧ ਬਹੁਤ ਪਿਆ ਇਹਨੂੰ, ਦੁੱਧ ਨੇ ਪਾਲੀਆਂ ਬਸ ਕੱਟੀਆਂ ਜਿਹੜੀਆਂ।
ਅੱਛਾ ਜੀ, ਠੀਕ ਹੈ। ਕਿੰਨਾ ਦੁੱਧ ਛੱਡ ਦਿੰਦੇ ਹੋ ਬਾਪੂ ਫਿਰ?
ਦੁੱਧ ਤਾਂ ਇਹ ਮਤਲਬ 4-5 ਕਿਲੋ ਦੁੱਧ ਇਹਨਾਂ ਨੂੰ ਪਿਆ ਦਿੰਦੇ ਆ ਰੋਜ਼ ਦਾ।
ਹਾਂਜੀ। 5 ਕਿਲੋ, 5 ਕਿਲੋ ਪਿਆ ਦਿੰਦੇ।
5 ਕਿਲੋ ਪਿਆ ਦਿੰਦੇ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਬਾਪੂ ਪੁਰਾਣੇ ਬੰਦੇ ਤਾਂ ਕੈਲਕੂਲੇਟ ਘੱਟ ਕਰਦੇ ਆ, ਰੱਬ ਤੇ ਡੋਰੀਆਂ ਛੱਡ ਦਿੰਦੇ ਆ ਵੀ ਜੋ ਪ੍ਰਮਾਤਮਾ ਨੇ ਦੇਤਾ ਬਹੁਤ ਆ, ਜੋ ਦੇ ਦੂਗਾ ਬਹੁਤ ਆ, ਹਨਾ?
ਹੂੰ ਹੂੰ ਹੂੰ। ਹਾਂ ਹਾਂ ਹਾਂ।
ਇਹ ਨਵੇਂ ਮੁੰਡੇ ਕਿਤੇ ਨਾ ਕਿਤੇ ਕੈਲਕੂਲੇਟ ਕਰਦੇ ਨੇ ਵੀ 5 ਕਿਲੋ ਕਿੰਨੇ ਦਾ ਬਣ ਗਿਆ।
ਕੈਲਕੂਲੇਟ ਨਹੀਂ ਕਰਦੇ,
ਨਹੀਂ, ਅਸੀਂ ਨਹੀਂ ਕਰਦੇ ਜੀ।
ਹਾਂਜੀ,
ਸਾਡੇ ਘਰ 'ਚ ਹੈ ਹੀ ਨਹੀਂ ਇਹ ਕੁਛ, ਸਾਡੇ ਘਰ 'ਚ ਹੀ ਨਹੀਂ ਕਿਰਸ ਵਾਲਾ ਤਾਂ ਸਾਡੇ ਘਰੇ ਵੜ ਕੇ ਹੈ ਨਹੀਂ।
ਵਾਹ ਜੀ
ਬਸ ਜਿਹੜਾ ਕੋਈ ਕਰਨਾ ਕੰਮ ਟੌਪ ਤੇ ਹੀ ਕਰਨਾ, ਖਰਚਾ ਭਾਵੇਂ ਚੀਜ਼ ਜਿਹੜੀ ਲੈਣੀ ਹੈ ਵਧੀਆ ਟੌਪ ਦੀ ਲੈਣੀ ਹੈ, ਭਾਵੇਂ ਚਾਰ ਪੈਸੇ ਵੱਧ ਲੱਗ ਜਾਣ ਬਸ।
ਵਾਹ, ਵਾਹ ਜੀ ਵਾਹ। ਕਿਉਂਕਿ ਸਸਤਾ ਰੋਵੇ ਵਾਰ-ਵਾਰ ਤੇ ਮਹਿੰਗਾ ਰੋਵੇ ਇੱਕ ਵਾਰ, ਹਨਾ?
ਹਾਂ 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 ਹਾਂ।
ਪੁਰਾਣੀਆਂ ਕਹਾਵਤਾਂ ਵਾਕਈ ਸੱਚੀਆਂ,
ਪੁਰਾਣੀਆਂ
ਹਾਂਜੀ ਹਾਂਜੀ,
ਹਨਾ?
ਕਹਾਵਤਾਂ ਸਹੀ ਹੈ, ਮਹਿੰਗਾ ਇੱਕ ਵਾਰ ਹੋਵੇ।
ਸਹੀ।
ਹਾਂ, ਲੈ ਵੀ ਦਰਸ਼ਕੋ, ਇਧਰਲੇ ਪਾਸੇ ਫਿਰ ਬੱਛੀਆਂ ਦਾ ਬਣਾਤਾ।
ਆਪਣੇ ਬੱਚੀਆਂ।
ਇਹ ਬੱਛੀਆਂ ਹੁੰਦੀਆਂ ਇੱਥੇ।
ਬੱਛੀਆਂ ਖੁੱਲੀਆਂ ਛੱਡ ਕੇ
ਬੱਛੀਆਂ ਇੱਥੇ ਖੁੱਲੀਆਂ ਛੱਡਦੇ ਨੇ।
ਅੱਛਾ ਜੀ।
ਪੰਜ ਬੱਛੀਆਂ ਆਪਣੇ ਕੋਲੇ ਵੱਡੀਆਂ, ਮਤਲਬ ਇਹ ਇਹਦੇ 'ਚ ਖੁੱਲੀਆਂ ਛੱਡ ਦਿੰਦੇ ਆ, ਕੱਟੀਆਂ ਬੰਨੀਆਂ ਰੱਖਦੇ ਆ।
ਬੱਛੀ ਫਿਰ ਕਿੰਨੇ ਕੁ ਟਾਈਮ ਦੀ ਤਿਆਰ ਕਰ ਦਿੰਦੇ ਹੋ ਬਾਪੂ ਜੀ?
ਬੱਛੀ ਦਾ ਬਸ ਆਹ 13, 14 ਮਹੀਨਿਆਂ ਦੀ ਹੈ।
13, 14,
ਇਹਦੇ ਟੀਕਾ ਭਰਾਤਾ ਇਹ 13 ਮਹੀਨਿਆਂ ਦੀ ਹੈ, 14 ਮਹੀਨੇ।
ਬਾਹਲੇ ਫੀਡ ਫੂਡ ਵਾਲੇ ਚੱਕਰਾਂ 'ਚ ਪੈਂਦੇ ਹੋ ਕਿ ਕਿਵੇਂ?
ਹਾਂਜੀ, ਨਹੀਂ, ਸੇਵਾ ਤਾਂ ਕਰਦੇ ਨੇ, ਫੀਡ ਫੂਡ ਪਾਉਂਦੇ ਜੀ ਦੋ ਟਾਈਮ।
ਸੇਵਾ ਤਾਂ ਕਰਨੀ ਫੀਡ ਤਾਂ ਪਾਉਣੀ ਪੈਂਦੀ ਹੈ, ਫੇਰ ਹੀ ਹੈ।
ਹਾਂ। ਫੀਡ ਪਾਉਣੇ ਹੋ?
ਹਾਂਜੀ, ਹਾਂਜੀ, ਫੀਡ ਤਾਂ ਪਾਉਣੇ।
ਵਾਹ ਜੀ।
ਕਿੱਥੇ 3 ਸਾਲਾਂ 'ਚ ਸੂਣਾ ਪਸ਼ੂ ਨੇ, ਕਿੱਥੇ 2.5 ਸਾਲਾਂ 'ਚ, 2 ਸਾਲਾਂ 'ਚ ਸੂਪਣਾ।
ਸੂ ਪੈਂਦੀ ਹੈ ਬੱਛੀ, ਹਾਂਜੀ।
ਲੈ ਵੇਖੋ ਦਰਸ਼ਕੋ, ਬੱਚੇ ਦੇਖੋ ਸੰਯੁਕਤ ਪਰਿਵਾਰਾਂ 'ਚ ਇੱਕ ਦੂਜੇ ਨਾਲ ਆਪ ਹੀ ਖੇਡਦੇ ਰਹਿੰਦੇ ਆ, ਹਨਾ?
ਹਾਂਜੀ, ਹਾਂਜੀ।
ਜਿਹਦੇ ਬੱਚੇ ਹੀ ਇਕੱਲਾ ਹੈ, ਉਹ ਕੰਧਾਂ ਨਾਲ ਖੇਡੇ ਤੇ ਕਿਹੜੀ ਚੀਜ਼ ਨਾਲ ਖੇਡੇ, ਖਿਡੌਣੇ
ਹਾਂ, ਸਹੀ ਗੱਲ।
ਸਹੀ ਗੱਲ।
ਨਾਲ ਖੇਡ ਖੇਡ ਕੇ ਵੀ ਅੱਕ ਜਾਂਦਾ ਬੱਚਾ, ਹਨਾ?
ਅੱਕ ਜਾਂਦੇ, ਅੱਕ ਜਾਂਦੇ, ਸਹੀ ਗੱਲ ਹੈ।
ਸੰਯੁਕਤ ਪਰਿਵਾਰਾਂ ਦੇ ਇਹ ਬਹੁਤ ਵੱਡੇ ਫਾਇਦੇ ਆ। ਕਿਸਾਨ ਦੇ ਘਰੇ ਕਹਿ ਲਓ, ਜੱਟ ਦੇ ਘਰੇ ਕਹਿ ਲਓ, ਜਿੰਨਾ ਥਾਂ ਹੋਵੇ ਉਹ ਥੋੜਾ ਹੋ ਜਾਂਦਾ।
ਥੋੜਾ ਹੀ ਹੋ ਜਾਂਦਾ, ਥੋੜਾ ਹੀ ਹੋ ਜਾਂਦਾ।
ਥੋੜ੍ਹਾ ਹੀ।
ਹਨਾ?
ਬੜਾ।
ਹਾਂਜੀ, ਹਾਂਜੀ।
ਸਮਾਂ ਪੈ ਕੇ ਹੌਲੀ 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 ਸੰਦ ਬਲੇਵੇਂ ਵਧੀ ਜਾਣੇ ਆ।
ਸੰਦ ਵਧੀ ਜਾਂਦੇ ਆ, ਤਕਨੀਕੀ ਨਵੀਂ ਆ ਜਾਂਦੀ ਹੈ।
ਥਾਂ ਹੋਰ ਕਾਸੇ ਵਾਸਤੇ ਲੈਂਦੇ ਆ, ਮਕਾਨ ਹੋਰ ਕਾਸੇ ਵਾਸਤੇ ਪਾਉਂਦੇ ਆ।
ਮਸ਼ੀਨਰੀ ਨਵੀਂ ਤੋਂ ਨਵੀਂ ਆਈ ਜਾਂਦੀ ਹੈ। ਨਵੀਂ ਤੋਂ ਨਵੀਂ ਆਈ ਜਾਂਦੀ ਹੈ, ਉਹ ਫਿਰ ਲੈਣੀ ਪੈਂਦੀ ਹੈ ਉਸ ਹਿਸਾਬ ਨਾਲ।
ਜੀ।
ਹਾਂ ਹਾਂ, ਉਸ ਹਿਸਾਬ ਨਾਲ ਫਿਰ ਚੱਲਣਾ ਪੈਂਦਾ ਤੇ ਹਾਂ ਹਾਂ।
ਵਾਹ ਜੀ ਵਾਹ। ਬਹੁਤ ਵਧੀਆ ਬਾਪੂ ਜੀ, ਸਾਡੇ ਦਰਸ਼ਕਾਂ ਨੂੰ ਵਿਸਤਾਰ ਪੂਰਵਕ ਤੁਸੀਂ ਜਾਣਕਾਰੀ ਦਿੱਤੀ। ਆਪਦੇ ਬੱਚੇ ਨੂੰ ਬਹੁਤ ਵਧੀਆ ਆਪਦੇ ਪੰਜਾਬ ਦੇ ਵਿੱਚ, ਆਪਦੇ ਘਰ ਦੇ ਵਿੱਚ ਜਿਹੜਾ ਕਾਰੋਬਾਰ ਆ, ਸੋਹਣੇ ਸੁਚੱਜੇ ਢੰਗ ਨਾਲ ਤੁਸੀਂ ਨਾਲ ਚਲਾ ਕੇ ਦਿੱਤਾ।
ਹਾਂਜੀ। ਚਾ ਬਹੁਤ ਮਹਾਰਾਜ ਦੀ ਕਿਰਪਾ ਜੀ, ਬੰਦਾ ਕੁਝ ਨਹੀਂ ਕਰ ਸਕਦਾ।
ਬਿਲਕੁਲ ਜੀ।
ਜੋ ਕੁਛ ਹੈ ਮਹਾਰਾਜ ਦੇ ਹੱਥ ਹੈ, ਉਹਦੀ ਨਿਗਾਹ ਸਿੱਧੀ ਹੈ ਤੇ ਸਭ ਕੁਛ ਸਾਰਾ ਜੱਗ ਹੀ ਸਿੱਧਾ ਹੈ।
ਜੀ।
ਕਿਸੇ ਦਾ ਮਾੜਾ ਨਾ ਕਰੋ, ਮੈਂ ਦੁਬਾਰੇ ਫਿਰ ਕਹਿੰਦਾ ਵੀ ਕਿਸੇ ਦਾ ਮਾੜਾ ਨਾ ਕਰੋ, ਸੋਚੋ ਵੀ ਨਾ, ਕਰਨਾ ਤਾਂ ਕੀ ਹੈ।
ਜੀ।
ਬਸ।
ਬਹੁਤ ਵਧੀਆ ਬਾਪੂ ਜੀ, ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ। ਸਾਡੇ ਵੀਰ ਨੇ ਆਪਦੇ ਘਰ ਦੇ ਵਿੱਚ ਪੰਜਾਬ ਦੇ ਅੰਦਰ ਰਹਿ ਕੇ ਕਾਰੋਬਾਰ ਸਟਾਰਟ ਕੀਤਾ। ਜਾਣਕਾਰੀ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਘਰੇ ਪਹੁੰਚੇ, ਛੋਟੇ ਜਿਹੇ ਸੱਦੇ ਸਾਡੇ ਘਰੇ ਪਹੁੰਚੇ ਤੁਸੀਂ, ਬਹੁਤ ਵਧੀਆ।
ਸਾਡੇ ਪਿੰਡ
Thank you.